ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਤਾਜ਼ੀ ਸੂਈ ਵੈੜ ਸੇਲ ਲਈ ਲੈ ਕੇ ਆਏ ਜੀ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ?
ਹਾਂਜੀ ਹਾਂਜੀ, ਵਧੀਆ।
ਨਾਮ ਤੇ ਐਡਰੈਸ ਬੋਲੋ ਜੀ।
ਬਈ ਕਲਿਆਣ ਸੁੱਖਾ ਪਿੰਡ।
ਠੀਕ ਹੈ ਜੀ।
ਨਾਮ ਹੈ ਜਸਕਰਨ ਸਿੰਘ।
ਠੀਕ ਹੈ ਬਾਈ, ਜ਼ਿਲ੍ਹਾ ਕਿਹੜਾ ਪੈਂਦਾ ਆਪਾਂ ਨੂੰ?
ਜ਼ਿਲ੍ਹਾ ਬਠਿੰਡਾ ਜੀ।
ਤਹਿਸੀਲ ਬਾਈ?
ਨਥਾਣਾ।
ਨਥਾਣਾ। ਨੇੜੇ ਪਿੰਡ ਆਪਾਂ ਨੂੰ ਕਿਹੜਾ ਰਹਿ ਜਾਂਦਾ?
ਨੇੜੇ ਇੱਧਰ ਰਹਿ ਗਿਆ ਕੋਠਾ ਗੁਰੂ ਰਹਿ ਗਿਆ, ਨਿਉ ਰਹਿ ਗਿਆ ਜੀ, ਸਾਰੇ ਆਸੇ ਪਾਸੇ ਪਿੰਡ।
ਓਕੇ ਬਾਈ, ਮੋਬਾਈਲ ਨੰਬਰ ਬੋਲਿਓ ਜੀ।
8437116122।
ਠੀਕ ਆ। ਕਿਹੜਾ ਸੂਆ ਸੂਈ ਹੈ ਵੈੜ ਬਾਈ?
ਇਹ ਦੂਜਾ ਸੂਆ ਸੂਈ ਹੈ ਜੀ।
ਕਦੋਂ ਸੂਈ ਹੈ ਵੀਰੇ?
ਇਹਨੂੰ 20 ਕੁ ਦਿਨ ਹੋ ਗਏ, 18 ਤੋਂ 20 ਦਿਨ। ਉਹ ਬੱਚਾ ਇਹਦੇ ਮਗਰ।
18 ਤੋਂ 20 ਦਿਨ। ਬੱਚਾ ਮਗਰ? ਬੱਚਾ ਬਾਈ, ਬੱਚਾ ਬਾਈ ਉਹ ਬੈਠਾ।
ਬੱਚਾ।
ਠੀਕ ਆ। ਕਿੰਨਾ ਦੁੱਧ ਬਾਈ ਹੁਣ
ਇਸ ਟਾਈਮ ਹੈਗਾ ਜੀ 11 ਤੋਂ 12 ਲੀਟਰ ਦੁੱਧ, 11-12 ਲੀਟਰ ਦੁੱਧ।
ਠੀਕ ਆ। ਚਵਾਈ ਚੁਈ ਕਿਵੇਂ ਆ?
ਬਿਲਕੁਲ ਪੋਲੀ, ਨਰਮ।
ਤੇ ਠੰਡੀ ਠੁੰਡੀ ਫੁੱਲ?
ਠੰਡੀ, ਬਿਨਾਂ ਵੱਛੇ ਤੋਂ ਇਸ ਤੇ ਚੋ ਲੈਨੇ ਇਸ ਟਾਈਮ।
ਠੀਕ ਆ।
ਬੱਚਾ ਛੱਡ ਲੋ, ਨਾ ਛੱਡ ਲੋ।
ਠੀਕ ਆ। ਤੇ ਲੇਵਾ ਨੇੜ ਤੋਂ ਚੈੱਕ ਕਰ ਲਓ, ਥਣ ਬਹੁਤ ਚੰਗਾ ਗੁਲਾਬੀ ਥਣ ਤੇ ਨਾੜਾਂ ਨੂੜਾਂ ਕਰਮਾਂ ਦੇ ਫੁੱਲ ਚੰਗੀਆਂ ਨੇ।
ਪਹਿਲੇ ਸੂਏ ਘਰੇ
ਬਰੀਡ ਇੱਕ ਨੰਬਰ ਆ। ਚਵਾਈ ਬਾਈ ਕਹਿੰਦਾ ਐਨ ਓਕੇ ਆ ਬਈ, ਚੰਗੇ ਦੁੱਧ ਤੇ ਹੁਣ ਤਿਆਰ ਆ।
18 ਲੀਟਰ ਅਸੀਂ ਪਹਿਲੇ ਸੂਏ ਸਾਡੇ ਘਰ ਦੀ ਸੀ ਚੋਇਆ ਹੋਇਆ।
ਠੀਕ ਆ ਬਾਈ, ਖੋਲੀ ਬਾਪੂ, ਤੋਰ ਕੇ ਦਿਖਾ ਦੇ। ਕੱਦ ਚੰਗਾ, ਬ੍ਰਾਂਡ ਚੰਗਾ, ਫੈਟ ਚੰਗੀ ਆਉਂਦੀ ਹੋਊ।
ਹਾਂਜੀ ਹਾਂਜੀ।
ਹਨਾ, ਗਰਮੀ ਗੁਰਮੀ ਘੱਟ ਮੰਨੂ?
ਗਰਮੀ ਘੱਟ।
ਸੂਈ ਸਵਾਈ, ਬੱਚਾ ਮਗਰ ਬੱਚਾ ਬਾਈ।
ਉਧਰ ਨੂੰ ਲੈ ਜਾ ਬੱਚਾ।
ਤੋਰਾ ਚੈੱਕ ਕਰ ਲਓ, ਕਿਆ ਬਾਤ ਆ ਬਾਈ। ਤੇ ਕੀ ਮੁੱਲ ਆ ਭਰਾ ਜਾਇਜ਼?
ਇਹਦਾ 36,000 ਜੀ।
36,000, ਮਾਣ ਤਾਣ ਹੋ ਜੂ?
ਹਾਂਜੀ ਹਾਂਜੀ।
ਠੀਕ ਆ ਬਾਈ, 36,000 ਰੁਪਿਆ ਮੁੱਲ ਆ, ਮਾਣ ਤਾਣ ਜਿਹੜਾ ਮੌਕੇ ਤੇ ਕੋਈ ਚੱਕਰ ਨਹੀਂ ਹੋ ਜਾਊਗਾ। ਜਮਾ ਜਾਇਜ਼ ਮੁੱਲ ਰੱਖਿਆ ਬਾਈ ਨੇ, ਖਿੱਚ ਕੇ ਮੁੱਲ ਰੱਖਿਆ, ਕੋਈ ਨਹੀਂ, ਮਾਣ ਤਾਣ ਮੌਕੇ ਤੇ ਹੋ ਜਾਊਗਾ। ਲੇਵਾ ਨੇੜੇ ਤੋਂ ਚੈੱਕ ਕਰ ਲਓ, ਅਡਰ ਉਡਰ ਬਹੁਤ ਚੰਗਾ ਕਰਮਾਂ ਵਾਲੀ ਦਾ। ਤੇ ਕਿਸੇ ਵੀਰ ਨੂੰ ਬਾਈ ਵੈੜ ਪਸੰਦ ਆਵੇ ਤਾਂ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਜੀ।